Chandigarh ਗ੍ਰਨੇਡ ਮਾਮਲੇ ਦੇ ਵਿੱਚ ਪੁਲਿਸ ਨੇ ਆਟੋ ਡਰਾਈਵਰ ਨੂੰ ਕੀਤਾ ਗ੍ਰਿਫਤਾਰ। ਦੋਵੇਂ ਮੁਲਜ਼ਮਾਂ ਤੇ ਐਲਾਨਿਆ 2-2 ਲੱਖ ਦਾ ਇਨਾਮ। ਕੱਲ ਪੌਸ਼ ਇਲਾਕੇ ਦੇ ਵਿੱਚ ਕੋਠੀ ਤੇ ਚੱਲਦੇ ਆਟੋ ਦੇ ਵਿੱਚੋਂ ਸੁੱਟਿਆ ਸੀ ਗ੍ਰਨੇਡ। ਪੰਜਾਬ 'ਚ ਹੋਰ ਵਧੀ ਮਰੀਜ਼ਾਂ ਦੀ ਮੁਸ਼ਕਿਲ। 4 ਦਿਨਾਂ ਦੇ ਲਈ ਸਰਕਾਰੀ ਹਸਪਤਾਲ ਦੀ ਓਪੀਡੀ ਮੁਕੰਮਲ ਬੰਦ। ਸਰਕਾਰ ਦੇ ਵੱਲੋਂ ਲਿਖਤੀ ਭਰੋਸਾ ਨਾ ਮਿਲਣ ਤੇ ਡਾਕਟਰਾਂ ਦੀ ਹੜਤਾਲ ਜਾਰੀ। ਬੀਜੇਪੀ ਆਗੂ ਦੇ ਧਮਕੀ ਭਰੇ ਬਿਆਨ ਤੇ ਭੜਕੀ ਕਾਂਗਰਸ, ਕਿਹਾ ਰਾਹੁਲ ਨੂੰ ਸ਼ਰੇਆਮ ਜਾਨੋਂ ਮਾਰਨ ਦੀਆਂ ਮਿਲ ਰਹੀਆਂ ਧਮਕੀਆਂ, ਚੁੱਪ ਕਿਉਂ ਨੇ ਪ੍ਰਧਾਨ ਮੰਤਰੀ ਮੋਦੀ? ਤਲਵਿੰਦਰ ਸਿੰਘ ਮਰਵਾਹਾ ਨੇ ਕਿਹਾ ਸੀ ਰਾਹੁਲ ਦਾ ਹੋਵੇਗਾ ਦਾਦੀ ਵਰਗਾ ਹਾਲ। ਬਿਕਰਮ ਮਜੀਠੀਆ ਦੇ ਖਿਲਾਫ ਕਥਿਤ ਮਨੀ ਲਾਂਡਰਿੰਗ ਕੇਸ ਦੇ ਵਿੱਚ ਈਡੀ ਦੀ ਐਂਟਰੀ। ਸੂਤਰਾਂ ਦੇ ਹਵਾਲੇ ਤੋਂ ਖਬਰ, ਮਜੀਠੀਆ ਦੇ ਖਿਲਾਫ ਜਾਂਚ ਕਰ ਰਹੀ ਐਸਆਈਟੀ ਤੋਂ ਈਡੀ ਨੇ ਮੰਗੀ ਡਿਟੇਲ ਰਿਪੋਰਟ। ਹੁਣ ਨਵਾਂ ਸ਼ਹਿਰ ਦੇ ਵਿੱਚ ਮਸਜਿਦ ਨੂੰ ਲੈ ਕੇ ਬਵਾਲ, ਹਿੰਦੂ ਸੰਗਠਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਕੀਤਾ ਪ੍ਰਦਰਸ਼ਨ, ਕਿਹਾ ਪੰਚਾਇਤੀ ਜ਼ਮੀਨ ਤੇ ਬਣੀ ਹੈ ਮਸਜਿਦ। ਪੰਜਾਬ ਪੁਲਿਸ ਦਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਖਿਲਾਫ ਵੱਡਾ ਐਕਸ਼ਨ, 25 ਏਜੰਟਾਂ ਦੇ ਖਿਲਾਫ ਮਾਮਲਾ ਦਰਜ। ਸੋਸ਼ਲ ਮੀਡੀਆ ਤੇ ਨੌਜਵਾਨਾਂ ਨੂੰ ਵਿਦੇਸ਼ ਭੇਜਣ ਦਾ ਦਿੰਦੇ ਸੀ ਲਾਲਚ। ਹਰਿਆਣਾ ਚੋਣਾਂ ਦੇ ਲਈ ਨੋਮੀਨੇਸ਼ਨ ਦਾ ਅੱਜ ਆਖਰੀ ਦਿਨ। ਕਾਂਗਰਸ ਨੇ ਅੱਧੀ ਰਾਤ ਨੂੰ 45 ਉਮੀਦਵਾਰਾਂ ਦਾ ਕੀਤਾ ਐਲਾਨ। ਬੀਜੇਪੀ ਨੇ ਵੀ ਜਾਰੀ ਕੀਤੀ ਆਖਰੀ ਲਿਸਟ, ਆਪਣੇ ਸਾਬਕਾ ਸੂਬਾ ਪ੍ਰਧਾਨ ਦੀ ਕੱਟੀ ਟਿਕਟ। ਮੁੱਖ ਮੰਤਰੀ ਨੇ ਭੰਗ ਕੀਤੀ ਹਰਿਆਣਾ ਵਿਧਾਨ ਸਭਾ, ਗਵਰਨਰ ਨੂੰ ਭੇਜੀ ਸਿਫਾਰਿਸ਼। ਸੰਵਿਧਾਨਕ ਸੰਕਟ ਕਰਕੇ ਨਾਇਬ ਸੈਣੀ ਨੇ ਲਿਆ ਫੈਸਲਾ। ਕੇਂਦਰੀ ਕੈਬਨਿਟ ਦੇ ਵੱਲੋਂ ਯੂਨੀਵਰਸਲ ਹੈਲਥ ਕਵਰੇਜ ਨੂੰ ਮਨਜ਼ੂਰੀ। ਆਯੁਸ਼ਮਾਨ ਸਕੀਮ ਦੇ ਦਾਇਰੇ ਦੇ ਵਿੱਚ ਆਉਣਗੇ 70 ਸਾਲ ਤੋਂ ਉੱਪਰ ਦੇ ਬਜ਼ੁਰਗ। ਦੇਸ਼ ਦੇ ਵਿੱਚ 6 ਕਰੋੜ ਸੀਨੀਅਰ ਸਿਟੀਜ਼ਨਸ ਨੂੰ ਮਿਲੇਗਾ ਲਾਭ। ਪ੍ਰਧਾਨ ਮੰਤਰੀ ਮੋਦੀ ਅੱਜ ਪੈਰਾਲੰਪਿਕ ਖਿਡਾਰੀਆਂ ਦੇ ਨਾਲ ਕਰਨਗੇ ਮੁਲਾਕਾਤ। ਦਿੱਲੀ ਦੇ ਵਿੱਚ ਦੁਪਹਿਰ 12 ਵਜੇ ਹੋਏਗੀ ਮੁਲਾਕਾਤ। ਖਿਡਾਰੀਆਂ ਨੇ ਦੇਸ਼ ਦੇ ਲਈ ਜਿੱਤੇ ਨੇ 29 ਮੈਡਲ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ Chandigarh ਦੇ ਵਿੱਚ ਹੋਏ ਗ੍ਰਨੇਡ ਹਮਲੇ ਤੋਂ। ਇਸ ਮਾਮਲੇ ਦੇ ਵਿੱਚ ਇੱਕ ਜਣੇ ਨੂੰ ਗ੍ਰਿਫਤਾਰ ਕਰ ਲਿਆ ਹੈ ਔਰ ਆਟੋ ਡਰਾਈਵਰ ਹੈ ਉਹ, ਤਾਂ ਪੁਲਿਸ ਨੇ ਆਟੋ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਹੈ। ਇਸੇ ਆਟੋ ਦੇ ਵਿੱਚ ਦੱਸ ਕਿ ਬੈਠ ਕੇ ਦੋਵੇਂ ਮੁਲਜ਼ਮ ਆਏ ਸਨ। ਉਹਨਾਂ ਨੇ ਚੱਲਦੇ ਆਟੋ ਦੇ ਵਿੱਚੋਂ ਇਹ ਗ੍ਰਨੇਡ ਹਮਲਾ ਕੀਤਾ ਸੀ। ਇਸੇ ਆਟੋ ਦੇ ਵਿੱਚ ਬੈਠ ਕੇ ਇਹ ਹਮਲਾ ਕੀਤਾ ਗਿਆ। ਤੇ Chandigarh ਪੁਲਿਸ ਨੇ ਦੱਸਿਆ ਕਿ ਮੁਲਜ਼ਮਾਂ ਤੇ 2-2 ਲੱਖ ਰੁਪਏ ਦਾ ਇਨਾਮ ਰੱਖਿਆ ਹੈ। ਮੁਲਜ਼ਮਾਂ ਦੀ ਤਸਵੀਰ ਵੀ ਸਾਹਮਣੇ ਆ ਗਈ ਹੈ। ਪਿਕਚਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਇਹ ਦੋਵੇਂ ਮੁਲਜ਼ਮ ਕੈਦ ਹੋਏ ਨੇ। Sector 10 ਦੀ ਕੋਠੀ ਨੰਬਰ 575 ਚ ਗ੍ਰੇਨੇਡ ਸੁੱਟਿਆ ਗਿਆ ਸੀ। ਚੱਲਦੇ ਆਟੋ ਦੇ ਵਿੱਚੋਂ ਗ੍ਰੇਨੇਡ ਸੁੱਟ ਕੇ ਇਹ ਤੁਰੰਤ ਫਰਾਰ ਹੋ ਗਏ ਸਨ ਔਰ ਦੋਵਾਂ ਦੀ ਤਸਵੀਰ ਕੈਦ ਹੋ ਗਈ ਹੈ, ਕਿਉਂਕਿ ਕਾਫੀ ਸਮੇਂ ਤੱਕ ਇਹ Chandigarh ਦੇ ਵਿੱਚ ਹੀ ਘੁੰਮਦੇ ਰਹੇ ਨੇ।
ਔਰ ਬਿਨਾਂ ਮੂੰਹ ਢੱਕੇ, ਕਿਉਂਕਿ ਜੇਕਰ ਮੂੰਹ ਢੱਕਿਆ ਹੁੰਦਾ ਤਾਂ ਫਿਰ ਇਹ ਸ਼ੱਕੀ ਜਾਪਦੇ ਸਨ ਔਰ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਜਿਹੜਾ ਹੈ ਇਹਨਾਂ ਨੂੰ ਲੈ ਕੇ ਡਾਊਟ ਹੋਣਾ ਸੀ, ਪਰ ਅਜਿਹਾ ਨਹੀਂ ਹੋਇਆ। ਤਾਂ ਸ਼ਰੇਆਮ ਇਹ ਜ਼ਰੂਰ ਘੁੰਮਦੇ ਹੋਏ ਨਜ਼ਰ ਆਏ ਨੇ ਤੇ ਧਮਾਕੇ ਦੇ ਵਿੱਚ ਜਾਨੀ ਨੁਕਸਾਨ ਤੋਂ ਹਾਲਾਂਕਿ ਬਚਾਅ ਰਿਹਾ ਹੈ। ਗ੍ਰਨੇਡ ਕੋਠੀ ਦੇ ਸਾਹਮਣੇ ਵਾਲੇ ਵਿਹੜੇ 'ਚ ਸੁੱਟਿਆ ਗਿਆ, ਫਟਿਆ ਔਰ ਉੱਥੇ ਐਨਆਰਆਈ ਦਾ ਪੁੱਤਰ ਲਾਅਨ ਦੇ ਵਿੱਚ ਬੈਠਾ ਹੋਇਆ ਸੀ। ਧਮਾਕੇ ਵਿੱਚ ਸ਼ੀਸ਼ੇ ਦੀਆਂ ਖਿੜਕੀਆਂ ਨੂੰ ਨੁਕਸਾਨ ਪਹੁੰਚਿਆ ਹੈ। ਔਰ ਇਹ ਕੁੱਲ ਮਿਲਾ ਕੇ ਆਟੋ ਦੇ ਦਿਖਾ ਰਹੇ ਹਾਂ, ਆਟੋ ਦੇ ਵਿੱਚ ਇਹ ਦੋਵੇਂ ਮੁਲਜ਼ਮ ਬੈਠੇ ਹੋਏ ਨੇ। ਚੱਲਦੇ ਆਟੋ ਦੇ ਵਿੱਚੋਂ ਦੱਸੀਏ ਕਿ ਇਹਨਾਂ ਨੇ ਗ੍ਰਨੇਡ ਹਮਲਾ ਕੀਤਾ। ਜੇਕਰ ਇੱਕ ਵਾਰ ਲਈ ਮੰਨ ਲਿਆ ਜਾਵੇ ਕਿ ਆਟੋ ਡਰਾਈਵਰ ਦੀ ਇਸ 'ਚ ਕੋਈ ਗਲਤੀ ਨਹੀਂ ਹੈ, ਸਵਾਰੀ ਬਣ ਕੇ ਇਹ ਦੋਵੇਂ ਜਣੇ ਆ ਕੇ ਬੈਠ ਗਏ ਔਰ ਉਹਨਾਂ ਨੇ ਅਜਿਹਾ ਕੀਤਾ, ਤਾਂ ਫਿਰ ਜਦੋਂ ਇਹ ਧਮਾਕਾ ਹੁੰਦਾ, ਜਦੋਂ ਇਹ ਬਲਾਸਟ ਹੋਇਆ, ਉਸੇ ਵੇਲੇ ਹੀ ਆਟੋ ਡਰਾਈਵਰ ਨੂੰ ਪੁਲਿਸ ਨੂੰ ਸੂਚਿਤ ਕਰਨਾ ਚਾਹੀਦਾ ਸੀ। ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅਜਿਹਾ ਉਸਦੇ ਆਟੋ ਦੇ ਵਿੱਚ ਹੋਇਆ ਹੈ, ਪਰ ਇਸ ਦੇ ਵਿੱਚ ਉਸ ਦਾ ਕੋਈ ਕਸੂਰ ਨਹੀਂ ਹੈ। ਪਰ ਅਜਿਹਾ ਨਹੀਂ ਹੋਇਆ। ਦੇਰ ਰਾਤ ਤੱਕ ਇਹ ਗ੍ਰਿਫਤਾਰੀ ਆਟੋ ਡਰਾਈਵਰ ਦੀ ਹੋਈ ਹੈ। ਹਾਲਾਂਕਿ ਇਹ ਵੀ ਮੰਨਿਆ ਜਾ ਸਕਦਾ ਕਿ ਕਿਤੇ ਨਾ ਕਿਤੇ ਉਹ ਘਬਰਾਇਆ ਹੋਵੇ। ਤਾਂ ਤਿੰਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੌਸ਼ ਇਲਾਕੇ ਦੇ ਵਿੱਚ ਇਹ ਬਲਾਸਟ ਹੋਇਆ ਹੈ। ਪਹਿਲੀ ਤਸਵੀਰ, ਇਸ ਦੇ ਵਿੱਚ ਆਵਾਜ਼ ਸੁਣਾਈ ਵੀ ਦਿੱਤੀ ਹੈ ਔਰ ਧਮਾਕਾ ਦਿਖਾਈ ਵੀ ਦੇ ਰਿਹਾ ਹੈ। ਵੇਖਿਆ ਜਾ ਸਕਦਾ ਹੈ ਔਰ ਸੁਣਿਆ ਜਾ ਸਕਦਾ ਹੈ ਕਿੰਨਾ ਜ਼ੋਰਦਾਰ ਇੱਕਦਮ ਤੋਂ ਧਮਾਕਾ ਸੀ। ਐਨਆਰਆਈ ਦੀ ਕੋਠੀ ਨੂੰ ਨਿਸ਼ਾਨਾ ਬਣਾਇਆ ਗਿਆ ਹੈ, ਐਨਆਰਆਈ ਦੱਸਿਆ ਜਾ ਰਿਹਾ ਹੈ। ਹਾਲਾਂਕਿ ਸ਼ੁਰੂਆਤ 'ਚ ਜਾਣਕਾਰੀ ਵੀ ਮਿਲ ਰਹੀ ਸੀ ਕਿ ਪੰਜਾਬ ਪੁਲਿਸ ਦਾ ਰਿਟਾਇਰਡ ਆਫੀਸਰ ਹੈ ਜਿਸ ਦਾ ਇਹ ਘਰ ਹੈ, ਪਰ ਪੁਲਿਸ ਨੇ ਇਸ ਤੋਂ ਹਜੇ ਕਿਹਾ ਕਿ ਅਸੀਂ ਇਸ ਦੀ ਜਾਂਚ ਕਰ ਰਹੇ ਹਾਂ, ਇਸ ਦੀ ਕੋਈ ਕਨਫਰਮੇਸ਼ਨ ਨਹੀਂ ਹੈ। ਤਾਂ ਇਹ ਦੂਸਰੀ ਤਸਵੀਰ ਹੈ, ਇਸੇ ਆਟੋ ਦੇ ਵਿੱਚ ਇਹ ਬੈਠੇ ਹੋਏ ਨੇ ਮੁਲਜ਼ਮ, ਜਿਨ੍ਹਾਂ ਦੇ ਵੱਲੋਂ ਆ ਕੇ ਇਹ ਜਿਹੜਾ ਬਲਾਸਟ ਹੈ ਉਹ ਕੀਤਾ ਗਿਆ ਹੈ। ਦੋ ਮੁਲਜ਼ਮਾਂ ਦੀ ਭਾਲ ਜਾਰੀ ਹੈ। ਇਹ ਦੋਵੇਂ ਮੁਲਜ਼ਮ ਇਸ ਤਸਵੀਰ 'ਚ ਕੈਦ ਹੋ ਗਏ ਨੇ ਸੀਸੀਟੀਵੀ 'ਚ, ਕਿਉਂਕਿ Chandigarh ਦਾ ਜ਼ਿਕਰ ਕੀਤਾ ਜਾਏ, ਹਰ ਚੌਂਕ ਤੇ ਕੈਮਰਾ ਲੱਗਿਆ ਹੋਇਆ ਹੈ। ਬਹੁਤ ਆਸਾਨੀ ਦੇ ਨਾਲ ਇੱਥੋਂ ਨਿਕਲਣਾ ਕਿਸੇ ਵੀ ਮੁਲਜ਼ਮ ਦਾ ਬਹੁਤ ਮੁਸ਼ਕਿਲ ਹੈ, ਅਜਿਹਾ ਨਹੀਂ ਹੋ ਸਕਦਾ। ਬੇਸ਼ੱਕ ਉਹ ਕਿੱਥੋਂ ਵੀ ਕਿਹੜੇ ਵੀ ਰਸਤੇ ਗਏ ਹੋਣ, ਪਰ ਕਿਤੇ ਨਾ ਕਿਤੇ ਕਿਸੇ ਤਸਵੀਰ 'ਚ ਤਾਂ ਕੈਦ ਹੋਏ ਹੋਣਗੇ। ਔਰ ਜਿਸ ਤਰੀਕੇ ਦੇ ਨਾਲ ਥੋੜੀ ਦੇਰ ਪਹਿਲਾਂ ਮੇਰੇ ਸਹਿਯੋਗੀ ਜ਼ਿਕਰ ਕਰ ਰਹੇ ਸੀ ਕਿ ਹਰ ਇੱਕ ਜਿਹੜੀ ਸੀਸੀਟੀਵੀ ਹੈ ਉਹ news18 ਦੇ ਕੋਲ ਹੈ, ਕਿਉਂਕਿ ਜਿੱਥੋਂ ਜਿੱਥੋਂ ਇਹ ਗੁਜ਼ਰੇ ਨੇ ਔਰ ਇਹ ਬਹੁਤ ਆਸਾਨੀ ਦੇ ਨਾਲ ਇੱਥੇ ਜਾ ਰਹੇ ਨੇ। ਇੱਕ ਨੇ ਘੁਮਾ ਕੇ ਟੋਪੀ ਲਈ ਹੋਈ ਹੈ, ਦੂਸਰੇ ਦੇ ਵੱਲੋਂ ਇਹ ਲੱਗਦਾ ਕਿ ਉਸਨੇ ਸ਼ਾਇਦ ਬੈਗ ਪਾਇਆ ਹੋਇਆ ਹੈ ਔਰ ਇਹ ਦੋਵੇਂ ਜਣੇ ਜਾ ਰਹੇ ਨੇ, ਤਸਵੀਰ ਦੇ ਵਿੱਚ ਕੈਦ ਹੋਏ ਨੇ। ਤਾਂ ਇੱਕ ਵੱਡੀ ਘਟਨਾ ਜ਼ਰੂਰ ਵਾਪਰੀ ਹੈ, ਕਿਉਂਕਿ ਗ੍ਰਨੇਡ ਵਰਗੀ ਚੀਜ਼ ਦੱਸੀ ਜਾ ਰਹੀ ਹੈ। ਜੋ ਐਸਐਸਪੀ ਦਾ ਅਸੀਂ ਬਿਆਨ ਸੁਣੀਏ ਕੰਵਰਦੀਪ ਕੌਰ ਦਾ, ਤਾਂ ਉਹ ਕਹਿ ਰਹੇ ਨੇ ਕਿ ਅਜਿਹੀ ਛੋਟੀ ਜਿਹੀ ਚੀਜ਼ ਜਿਸ ਦੇ ਵਿੱਚੋਂ ਬਹੁਤ ਵੱਡਾ ਧਮਾਕਾ ਹੋਇਆ। ਤਾਂ ਕਈ ਵਾਰ ਅਸੀਂ ਪਿਛਲੇ ਸਮੇਂ 'ਚ ਇਹ ਵੀ ਦੇਖਿਆ ਹੈ ਕਿ ਘਰਾਂ ਦੇ ਵਿੱਚ ਹੀ ਜਿਹੜੇ ਅਜਿਹੇ ਮਾੜੇ ਅਨਸਰ ਨੇ, ਉਹਨਾਂ ਦੇ ਵੱਲੋਂ ਅਜਿਹੀਆਂ ਚੀਜ਼ਾਂ ਨੂੰ ਤਿਆਰ ਕੀਤਾ ਜਾਂਦਾ ਹੈ। ਬਹੁਤ ਵਾਰ ਇਹ ਅਜਿਹਾ ਹੋਇਆ ਕਿ ਜਦੋਂ ਧਮਾਕਾ ਹੁੰਦਾ ਹੈ ਤਾਂ ਉਸ ਦੇ ਵਿੱਚੋਂ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੁੰਦਾ, ਸਿਰਫ ਉਸ ਧਮਾਕੇ ਨੂੰ ਦਹਿਸ਼ਤ ਫੈਲਾਉਣ ਦੇ ਲਈ ਤਿਆਰ ਕੀਤਾ ਜਾਂਦਾ। ਉਹ ਅਜਿਹੀਆਂ ਚੀਜ਼ਾਂ ਤਿਆਰ ਕੀਤੀਆਂ ਜਾਂਦੀਆਂ ਜਿਸ ਦੇ ਵਿੱਚ ਵਿਸਫੋਟਕ ਸਮੱਗਰੀ ਪਾਈ ਜਾਂਦੀ ਹੈ। ਹਾਲਾਂਕਿ ਇਹ ਹੁਣ ਜਾਂਚ ਹੋਏਗੀ ਕਿ ਹਾਲਾਂਕਿ ਗ੍ਰਨੇਡ ਹੀ ਦੱਸਿਆ ਜਾ ਰਿਹਾ ਹੈ ਕਿ ਗ੍ਰਨੇਡ ਹੀ ਸੁੱਟਿਆ ਗਿਆ ਹੈ, ਪਰ ਐਸਐਸਪੀ ਇਹ ਵੀ ਕਹਿ ਰਹੇ ਸੀ ਕਿ ਇਸ ਦੀ ਜਾਂਚ ਹੋਣਾ ਅਜੇ ਬਾਕੀ ਹੈ। ਤਾਂ ਸਿੱਧਾ ਰੁਖ ਕਰਾਂਗੇ, ਮਨੋਜ ਰਾਠੀ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ। ਮਨੋਜ, ਤੁਸੀਂ ਇਸ ਵੇਲੇ ਕਿੱਥੇ ਮੌਜੂਦ ਹੋ? ਧਮਾਕਾ ਵੱਡਾ ਹੋਇਆ, ਜਿਸ ਦੇ ਵਿੱਚ ਹੁਣ ਤੱਕ ਸਭ ਨੂੰ, ਅਸੀਂ ਕਹਿ ਰਹੇ ਪੁਲਿਸ ਪ੍ਰਸ਼ਾਸਨ ਨੂੰ ਵੀ ਹੱਥਾਂ ਪੈਰਾਂ ਦੀ ਪਈ ਹੋਈ ਹੈ। ਦੋ ਮੁਲਜ਼ਮ ਸੀਸੀਟੀਵੀ 'ਚ ਸਾਫ਼ ਕੈਦ ਹੋਏ ਨੇ, ਪਰ ਅਜੇ ਤੱਕ ਗ੍ਰਿਫਤ ਤੋਂ ਬਾਹਰ ਨੇ। ਇੱਕ ਵੱਡੀ ਕਾਮਯਾਬੀ ਦੇਰ ਰਾਤ ਤੱਕ ਜ਼ਰੂਰ ਮਿਲੀ ਹੈ ਪੁਲਿਸ ਨੂੰ।
ਦੇਖੋ ਗੁਰਜੋਤ, ਇਹਦੇ ਵਿੱਚ ਬਹੁਤ ਇਹ ਛੋਟੀ ਮੋਟੀ ਗੱਲ ਨਹੀਂ ਹੈ, ਇੱਕ ਵੱਡੀ ਗੱਲ ਹੈ ਕਿ ਪੌਸ਼ ਏਰੀਆ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਗ੍ਰੇਨੇਡ ਟਾਈਪ ਘਰ ਦੇ ਅੰਦਰ ਸੁੱਟ ਕੇ ਉੱਥੋਂ ਫਰਾਰ ਹੋ ਜਾਣਾ। ਹਾਲਾਂਕਿ ਕਈ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਪਹਿਲਾ ਪੁਆਇੰਟ, ਕਿਉਂਕਿ ਇਹ ਪੂਰੀ ਰੈਕੀ ਹੋਈ ਹੈ, ਪਲੈਨਿੰਗ ਤੋਂ ਬਾਅਦ ਇਹ ਸਾਰੀ ਜਿਹੜੀ ਹੈਗੀ ਘਟਨਾ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਜਿੰਨੇ ਵੀ ਜਿੱਥੋਂ ਜਿੱਥੋਂ ਆਏ, ਸਾਰੀ ਸੀਸੀਟੀਵੀ ਫੁਟੇਜ, ਫੋਟੋਗ੍ਰਾਫ ਜਿਹੜੀ ਹੈ news18 ਦੇ ਕੋਲ ਮੌਜੂਦ ਹੈ। ਔਰ ਸਭ ਤੋਂ ਪਹਿਲਾਂ ਐਕਸਕਲੂਸਿਵ ਸੀਸੀਟੀਵੀ ਵੀ ਅਸੀਂ ਦਰਸ਼ਕਾਂ ਨੂੰ ਦਿਖਾਈ ਸੀ ਕਿ ਕਿਸ ਤਰ੍ਹਾਂ ਬਲਾਸਟ ਕਰਕੇ ਉਹ ਆਟੋ ਦੇ ਵਿੱਚ ਭੱਜਦੇ ਨਜ਼ਰ ਆ ਰਹੇ ਨੇ। ਸ਼ਾਮ ਦੇ ਕਰੀਬ 5:30, 5:45 ਦੀ ਇਹ ਘਟਨਾ ਸੀਗੀ ਜਦ ਇਹ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ। ਹਾਲਾਂਕਿ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਆਈ ਹੈ ਕਿ ਪਿਛਲੇ ਸਾਲ ਇੱਕ ਰਿਟਾਇਰਡ ਪੰਜਾਬ ਪੁਲਿਸ ਆਫੀਸਰ ਇਸ ਘਰ ਦੇ ਵਿੱਚ ਕਿਰਾਏ ਤੇ ਰਹਿੰਦੇ ਸੀ ਔਰ ਉਸ ਤੋਂ ਬਾਅਦ 2023 ਦੇ ਵਿੱਚ ਵੀ ਇਸੇ ਘਰ ਦੇ ਵਿੱਚ ਅਟੈਕ ਦੀ ਪਲੈਨਿੰਗ ਹੋਈ ਸੀ, ਲੇਕਿਨ ਪਲੈਨਿੰਗ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਦੀ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਦੋ ਨੂੰ ਕਾਬੂ ਕੀਤਾ ਸੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਸੀ ਕਿ ਅਸੀਂ ਇੱਥੇ ਜਿਹੜਾ ਹੈਗਾ ਉਹ ਜਿਹੜਾ ਹਮਲਾ ਕਰਨਾ ਸੀ, ਇੱਥੇ ਜਿਹੜੇ ਅਫਸਰ ਰਹਿੰਦੇ ਨੇ, ਰਿਟਾਇਰਡ ਅਫਸਰ ਰਹਿੰਦੇ ਨੇ। ਹਾਲਾਂਕਿ ਉਹ ਪਹਿਲਾਂ ਹੀ ਫੜੇ ਗਏ ਸੀ ਔਰ ਇੱਕ ਗੈਂਗਸਟਰ ਦੇ ਕਹਿਣ ਤੇ ਉਹਨਾਂ ਨੂੰ ਪੁੱਛਿਆ, ਹਾਲਾਂਕਿ ਉਹ ਪਹਿਲਾਂ ਹੀ ਫੜੇ ਗਏ ਸੀ, ਲੇਕਿਨ ਦੁਬਾਰਾ ਤੋਂ ਕੱਲ ਇਸੇ ਘਰ ਦੇ ਵਿੱਚ ਅਟੈਕ ਹੋਣਾ ਤੇ ਕਿਤੇ ਨਾ ਕਿਤੇ ਉਹਦੇ ਜਿਹੜੇ ਲਿੰਕ ਹੈ, ਜਿਹੜੇ ਪਿਛਲੇ ਸਾਲ ਪਲੈਨਿੰਗ ਦੇ ਫੜੇ ਗਏ ਸੀਗੇ, ਉਹ ਕਿਤੇ ਨਾ ਕਿਤੇ ਹੁਣ ਜੋੜ ਕੇ ਪੁਲਿਸ ਦੇਖ ਰਹੀ ਹੈ ਕਿ ਆਖਿਰ ਇਹ, ਕਿਉਂਕਿ ਹੁਣ ਉੱਥੇ ਜਿਹੜੇ ਰਿਟਾਇਰਡ ਅਫਸਰ ਨੇ, ਜਿਹੜੇ ਕਿਰਾਏ ਤੇ ਰਹਿੰਦੇ ਸੀ, ਹੁਣ ਉੱਥੇ ਨਹੀਂ ਰਹਿੰਦੇ। ਹੁਣ ਉੱਥੇ ਮਾਲਿਕ ਜਿਹੜੇ ਨੇ ਮਲਹੋਤਰਾ, ਜਿਹੜੇ ਹੈਗੇ ਰਿਟਾਇਰਡ ਐਨਆਰਆਈ ਨੇ, ਉਹਨਾਂ ਦੇ ਫਾਦਰ ਉਹ ਰਿਟਾਇਰਡ ਉਹ ਪ੍ਰੋਫੈਸਰ ਨੇ, ਉਹ ਆਪਣੀ ਫੈਮਿਲੀ ਦੇ ਨਾਲ ਰਹਿੰਦੇ ਨੇ ਔਰ ਉਸ ਤੋਂ ਉੱਪਰ ਵੀ ਰੈਂਟ ਤੇ ਜਿਹੜੀ ਫੈਮਿਲੀ ਹੈ ਇੱਕ ਰਹਿੰਦੀ ਹੈ। ਲੇਕਿਨ ਇਹਦੇ ਵਿੱਚ ਤੁਸੀਂ ਦੇਖੋ ਗੁਰਜੋਤ ਕਿ ਕਈ ਸਵਾਲ ਨੇ, ਕਈ ਇਹਦੇ ਵਿੱਚ ਦੋ ਤਿੰਨ ਸਵਾਲ ਬਹੁਤ ਅਹਿਮ ਨੇ ਕਿ ਆਖਿਰ ਇਹ ਕਿਸ ਤਰ੍ਹਾਂ ਪੌਸ਼ ਏਰੀਆ ਦੇ ਵਿੱਚ ਆ ਕੇ ਬੜੇ ਹੀ ਆਸਾਨੀ ਦੇ ਨਾਲ ਉੱਥੇ ਘਟਨਾ ਨੂੰ ਅੰਜਾਮ ਦੇ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਕਈ ਸਵਾਲ ਇਹਦੇ ਵਿੱਚ ਖੜੇ ਹੁੰਦੇ ਨੇ। ਤਾਂ ਕਹਿ ਸਕਦੇ ਕਿ ਹੁਣ ਹਾਲਾਂਕਿ ਦੇਖੋ ਤਿੰਨ ਚਾਰ ਪੁਆਇੰਟ ਨੇ ਜਿਹੜੇ ਬਹੁਤ ਇੰਪੋਰਟੈਂਟ ਹੈ। ਉਹ ਕਿੱਥੋਂ, ਕਿਉਂਕਿ ਜਿੱਥੇ ਜਿੱਥੋਂ ਆਏ, ਸੈਕਟਰ 17 ਤੋਂ ਉਹ ਆਏ, ਉਹ ਪੈਦਲ ਵੀ ਕਿਤੇ ਚਲੇ ਹੈ, ਜਿਹੜੀ ਫੁਟੇਜ ਸਾਡੇ ਕੋਲ ਮੌਜੂਦ ਹੈ, ਉਹ ਪੈਦਲ ਵੀ ਕਾਫੀ ਦੂਰ ਚਲੇ। ਉਸ ਤੋਂ ਬਾਅਦ ਉਹਨਾਂ ਨੇ ਆਟੋ ਲਿੱਤਾ, ਬਿਲਕੁਲ 17 ਦੇ ਨੇੜੇ ਆ ਕੇ ਉਹਨਾਂ ਨੇ ਆਟੋ ਲਿੱਤਾ। ਉਸ ਤੋਂ ਬਾਅਦ ਉਹ Sector 10 ਪਹੁੰਚੇ ਹੈ, ਵਾਰਦਾਤ ਨੂੰ ਅੰਜਾਮ ਦੇ ਕੇ ਭੱਜਦੇ ਨਜ਼ਰ ਆ ਰਹੇ ਨੇ। ਜਿੱਦਾਂ ਹੀ ਇੱਕ ਲਾਲ ਗੱਡੀ ਜਿੱਦਾਂ ਹੀ ਐਂਟਰ ਹੋ ਰਹੀ ਹੈ ਔਰ ਉਹ ਭੱਜਦੇ ਨਜ਼ਰ ਆ ਰਹੇ ਨੇ, ਪਿੱਛੇ ਧਮਾਕਾ ਹੋ ਰਿਹਾ, ਇਹ ਸੀਸੀਟੀਵੀ 'ਚ ਕਲੀਅਰ ਦਿਖ ਰਿਹਾ। ਔਰ ਉਸ ਤੋਂ ਬਾਅਦ ਉਹ 10 ਸੈਕਟਰ ਤੋਂ ਹੁੰਦੇ ਹੋਏ, ਜਿਹੜੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹ 10 ਸੈਕਟਰ ਤੋਂ ਹੁੰਦੇ ਹੋਏ ਸਿੱਧਾ 17 ਹੁੰਦੇ ਹੋਏ ਇਹ ਮੋਹਾਲੀ ਸਾਈਡ ਭੱਜੇ ਨੇ। ਹੁਣ ਤੱਕ ਦੀ ਜਿਹੜੀ ਇਨੀਸ਼ੀਅਲੀ ਇਨਵੈਸਟੀਗੇਸ਼ਨ ਹੋ ਰਹੀ ਹੈ ਕਿ ਆਟੋ ਡਰਾਈਵਰ ਜਿਹੜਾ ਹੈ ਉਹ 43 ਬੱਸ ਸਟੈਂਡ ਤੋਂ ਕਾਬੂ ਕੀਤਾ ਗਿਆ, ਜਿਹੜੇ ਪੁਲਿਸ ਸੋਰਸਿਸ ਸਾਨੂੰ ਜਾਣਕਾਰੀ ਦੇ ਰਹੇ ਔਰ ਪੁੱਛਗਿੱਛ 'ਚ ਕਈ ਚੀਜ਼ਾਂ ਦਾ ਖੁਲਾਸਾ ਹੋ ਰਿਹਾ ਹੈ ਕਿ ਆਟੋ ਡਰਾਈਵਰ ਬਹੁਤ ਡਰਿਆ ਹੋਇਆ ਸੀਗਾ, ਯਾਨੀ ਕਿ ਕਹਿ ਸਕਦੇ ਕਿ ਸ਼ਾਇਦ ਉਸ ਨੂੰ ਕੋਈ ਬੰਧਕ ਬਣਾਇਆ ਹੋਵੇ। ਹਾਲਾਂਕਿ ਹਜੇ ਉਹਦੀ ਇਨਵੋਲਵਮੈਂਟ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ ਕਿ ਉਹਦੀ ਉਹਨਾਂ ਦੇ ਨਾਲ ਇਨਵੋਲਵਮੈਂਟ ਹੈਗੀ ਹੈ, ਨਹੀਂ ਹੈ, ਲੇਕਿਨ ਕਿਤੇ ਨਾ ਕਿਤੇ ਸ਼ੱਕ ਦੇ ਦਾਇਰੇ ਤੇ ਜ਼ਰੂਰ ਹੈ, ਕਿਉਂਕਿ ਜਿਸ ਤਰ੍ਹਾਂ ਸੀਸੀਟੀਵੀ ਫੁਟੇਜ 'ਚ ਦਿਖ ਰਿਹਾ ਹੈ ਕਿ ਧਮਾਕਾ ਕਰਨ ਤੋਂ ਬਾਅਦ ਬਹੁਤ ਹੀ ਤੇਜ਼ੀ ਦੇ ਨਾਲ, ਯਾਨੀ ਕਿ ਬਹੁਤ ਹੀ ਰਫ਼ਤਾਰ ਦੇ ਨਾਲ ਉਹ ਆਟੋ ਲੈ ਕੇ ਭੱਜਦੇ ਨਜ਼ਰ ਆ ਰਹੇ ਨੇ।
ਪਰ ਅਜਿਹੇ ਦੇ ਵਿੱਚ ਸਵਾਲ ਇਹੀ ਹੈ ਮਨੋਜ, ਕਿਉਂਕਿ ਜੇਕਰ ਆਟੋ ਡਰਾਈਵਰ ਦੀ ਕੋਈ ਇਨਵੋਲਵਮੈਂਟ ਨਹੀਂ ਹੈ ਤਾਂ 5:30 6 ਵਜੇ ਦੀ ਮੰਨ ਲਓ ਘਟਨਾ ਹੈ, ਜੇਕਰ ਥੋੜਾ ਸੰਭਲਣ ਦੇ ਵਿੱਚ ਵੀ ਸਮਾਂ ਲੱਗਦਾ ਤਾਂ 7 ਵਜੇ ਦੇ ਕਰੀਬ ਪੁਲਿਸ ਨੂੰ ਸੂਚਿਤ ਕੀਤਾ ਜਾ ਸਕਦਾ ਸੀ ਕਿ ਉਸਦੇ ਆਟੋ ਦੇ ਵਿੱਚ ਅਜਿਹੀ ਘਟਨਾ ਵਾਪਰ ਗਈ ਹੈ, ਉਸ ਦਾ ਇਸ ਦੇ ਵਿੱਚ ਕੋਈ ਰੋਲ ਨਹੀਂ ਹੈ, ਤਾਂ ਫਿਰ ਇਸ ਕਰਕੇ ਉਸ ਨੂੰ ਜਿਹੜਾ ਹੈ ਜੋ ਜੋ ਪਤਾ ਹੈ ਉਹ ਦੱਸ ਸਕਦਾ ਸੀ।
ਅਗਰ ਆਟੋ ਡਰਾਈਵਰ ਚਾਹੁੰਦਾ ਤਾਂ ਕਿਤੇ ਨਾ ਕਿਤੇ ਕਿਸੇ
ਅਜਿਹਾ ਨਹੀਂ ਹੋਇਆ, ਦੇਰ ਰਾਤ ਤੱਕ ਗ੍ਰਿਫਤਾਰੀ ਹੋਈ ਹੈ। ਪਰ ਮਨੋਜ।
ਦੇਖੋ, ਇਹੀ ਸਵਾਲ ਹੈ ਕਿ ਆਖਿਰ ਆਟੋ ਡਰਾਈਵਰ ਜਿਹੜਾ ਸੀ ਉਹਨੇ ਪੁਲਿਸ ਨੂੰ ਨਾਲ ਦੇ ਨਾਲ ਹੀ ਇਨਫੋਰਮ ਕਿਉਂ ਨਹੀਂ ਕੀਤਾ, ਪਹਿਲਾ ਸਵਾਲ। ਦੂਜਾ ਸਵਾਲ ਇਹ ਹੈ ਕਿ ਜਿਹੜਾ ਉਹ ਭੱਜਦਾ ਨਜ਼ਰ ਆ ਰਿਹਾ, ਜੇਕਰ ਆਟੋ ਡਰਾਈਵਰ ਚਾਹੁੰਦਾ ਤਾਂ ਉੱਥੇ ਜਿਹੜਾ ਵੀ ਬਲਾਸਟ ਹੋਇਆ ਜਾਂ ਫਿਰ ਬਲਾਸਟ ਕਰਕੇ ਭੱਜੇ ਜਾਂ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਕੋਈ ਤਰ੍ਹਾਂ ਦਾ ਕੋਈ ਸਸਪੈਕਟ ਆਟੋ ਡਰਾਈਵਰ ਨੂੰ ਲੱਗਿਆ ਸੀਗਾ ਤਾਂ ਉਹ ਸ਼ੋਰ ਵੀ ਮਚਾ ਸਕਦਾ ਸੀ ਜਾਂ ਫਿਰ ਉਹ ਆਟੋ ਛੱਡ ਕੇ ਵੀ ਭੱਜ ਸਕਦਾ ਸੀ ਜਾਂ ਕਿਸੇ ਨੂੰ ਇਨਫੋਰਮ ਕਰ ਸਕਦਾ ਸੀ ਜਾਂ ਪੁਲਿਸ ਨੂੰ।
ਹੂੰ
ਇਹ ਬਹੁਤ ਸਾਰੇ ਸਵਾਲ ਨੇ। ਹਾਲਾਂਕਿ ਪੁਲਿਸ ਇਹ ਜ਼ਰੂਰ ਕਹਿੰਦੀ ਨਜ਼ਰ ਆ ਰਹੀ ਹੈ ਕਿ ਕਈ ਕਲੂ ਜਿਹੜੇ ਹੈ ਉਹ ਆਟੋ ਡਰਾਈਵਰ ਤੋਂ ਸਾਨੂੰ ਮਿਲੇ ਹੈ ਔਰ ਆਟੋ ਡਰਾਈਵਰ ਨੂੰ ਸੈਕਟਰ 43 ਤੋਂ ਕਾਬੂ ਕੀਤਾ ਗਿਆ ਔਰ ਕਈ ਚੀਜ਼ਾਂ ਉਹਦੇ ਵਿੱਚ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਵੀ ਦੋ ਸਸਪੈਕਟਸ ਦੀ ਇਹ ਫੋਟੋਗ੍ਰਾਫ ਸਾਹਮਣੇ ਆਈ ਹੈ ਉਹ ਕਿੱਥੋਂ ਆਏ ਹੈ।
ਹੂੰ
ਇੱਕ ਦੇ ਹੱਥ ਇੱਕ ਪਿੱਠੂ ਬੈਗ ਸੀਗਾ ਇੱਕ ਦੇ ਕੋਲ, ਇੱਕ ਨੇ ਕੈਪ ਪਾਈ ਹੋਈ ਸੀ, ਟੌਮ ਐਂਡ ਜੈਰੀ the T shirt ਪਾਈ ਹੋਈ ਸੀ ਔਰ ਉਹ 43 ਸਾਈਡ ਤੋਂ ਆਏ ਨੇ, ਯਾਨੀ ਕਿ 43 ਤੋਂ ਹੁੰਦੇ ਹੋਏ ਸੈਕਟਰ 17, 17 ਤੋਂ ਹੁੰਦੇ ਹੋਏ Sector 10 ਪਹੁੰਚੇ ਹੈ।
ਹੂੰ
ਯਾਨੀ ਕਿ ਉਹਨਾਂ ਨੂੰ ਸਾਰੀ ਚੀਜ਼ਾਂ ਦਾ ਪਤਾ ਸੀਗਾ ਕਿ ਘਰ ਕਿੱਥੇ ਹੈ, ਲੋਕੇਸ਼ਨ ਕਿੱਥੇ ਹੈ, ਉਸ ਤੋਂ ਬਾਅਦ ਕਿੱਥੇ ਭੱਜਣਾ ਸੀ, ਕਿੱਥੇ ਅਸੀਂ ਭੱਜ ਕੇ ਜਾਣਾ ਹੈ, ਆਟੋ ਵਾਲੇ ਨੂੰ ਕਿੱਥੇ ਛੱਡਣਾ ਹੈ, ਉਹਨੂੰ ਡਰਾ ਧਮਕਾ ਕੇ ਕਰਾਇਆ ਜਾਂ ਫਿਰ ਆਟੋ ਵਾਲੇ ਦੀ ਇਨਵੋਲਵਮੈਂਟ ਹੈ।
ਹੂੰ ਜੀ
ਇਹ ਬਹੁਤ ਸਾਰੇ ਕੁਐਸਚਨਸ ਨੇ, ਲੇਕਿਨ ਇਸ ਦੇ ਵਿਚਾਲੇ ਕਹਿ ਸਕਦੇ ਹਾਂ ਕਿ ਇੱਕ ਵੱਡੀ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਪੌਸ਼ ਏਰੀਆ ਦੇ ਵਿੱਚ ਜਿਹਦੇ ਬਿਲਕੁਲ ਨੇੜੇ ਸੈਕਟਰ 9 ਹੈੱਡਕੁਆਟਰ ਹੈ, ਪੁਲਿਸ ਹੈੱਡਕੁਆਟਰ ਹੈ, ਪੰਜਾਬ ਪੁਲਿਸ ਹੈੱਡਕੁਆਟਰ ਹੈ, ਮਿੰਨੀ ਸੈਕਟਰੀਏਟ ਹੈ, Chandigarh ਹਾਊਸਿੰਗ ਬੋਰਡ ਹੈ, ਉਹਦੇ ਥੋੜਾ ਜਿਹਾ ਅੱਗੇ ਚੱਲ ਜਾਓ ਹਾਈ ਕੋਰਟ ਹੈ, ਸੈਕਟਰੀਏਟ ਹੈ, ਵਿਧਾਨ ਸਭਾ, ਇਹ ਪੂਰਾ ਏਰੀਆ ਕਰੀਬਨ 1-2 ਕਿਲੋਮੀਟਰ ਦੇ ਨੇੜੇ ਹੈ।
ਹੂੰ ਜੀ ਜੀ ਹੂੰ ਠੀਕ ਹੈ ਜੀ ਮਨੋਜ। ਹੂੰ
ਤਾਂ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਕਈ ਹੋ ਰਹੇ ਨੇ ਔਰ ਸੀਸੀਟੀਵੀ ਫੁਟੇਜ ਵੱਖ-ਵੱਖ ਥਾਵਾਂ ਦੀ news18 ਦੇ ਕੋਲ ਐਕਸਕਲੂਸਿਵ ਹੈ। ਆਟੋ ਦੇ ਵਿੱਚ ਜਾਂਦੇ ਹੋਏ, ਪੈਦਲ ਆਂਦੇ ਹੋਏ, ਉਸ ਤੋਂ ਬਾਅਦ ਕਿਸ ਤਰ੍ਹਾਂ ਉਹਨਾਂ ਦੀ ਜਿਹੜੀ ਮੂਵਮੈਂਟ ਹੈ, ਜਲਦੀ ਤੋਂ ਜਲਦੀ ਮੂਵਮੈਂਟ ਉਹਨਾਂ ਦੀ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਉਹ ਮੂਵਮੈਂਟ ਕਰ ਰਹੇ ਹੈ। ਤਾਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਹੁਣ ਪੁਲਿਸ ਪੁਆਇੰਟ ਟੂ ਪੁਆਇੰਟ ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਹੈ।
ਠੀਕ ਹੈ ਜੀ।
ਦੂਜੀ ਗੱਲ, ਇਹਦੇ ਵਿੱਚ ਟੀਮਾਂ ਬਣਾ ਦਿੱਤੀ ਗਈ ਹੈ Chandigarh police the, operation cell, crime branch, district crime cell ਔਰ ਖੁਦ ਇਹਦੇ ਵਿੱਚ ਪੰਜਾਬ ਪੁਲਿਸ ਵੀ ਆਪਣੇ ਲੈਵਲ ਤੇ ਜਿਹੜੀ ਇਨਵੈਸਟੀਗੇਸ਼ਨ ਜੁਟ ਗਈ ਹੈ। ਨਾਲ ਦੇ ਨਾਲ ਬਾਰਡਰ ਏਰੀਆ ਜਿਹੜੇ ਹੈ ਉਹ ਰਾਤ ਨੂੰ ਹੀ ਸੀਲ ਕਰ ਦਿੱਤੇ ਗਏ ਸੀਗੇ। Panchkula border area, Chandigarh Panchkula border area, Chandigarh Mohali border area ਔਰ ਜਿਹੜੇ ਵੀ ਹਿਮਾਚਲ ਬਾਰਡਰ ਏਰੀਆ ਉੱਥੇ ਸੀਲ ਕਰਕੇ ਖਾਸ ਤੌਰ ਤੇ ਰਾਤ ਨੂੰ ਸਾਰਿਆਂ ਦੀ ਜਿਹੜੇ ਵੀ ਗੱਡੀਆਂ ਦੇ ਜਾਂ ਫਿਰ ਇਹ ਜਿਹੜੇ ਸਸਪੈਕਟ ਦੀ ਫੋਟੋਗ੍ਰਾਫਸ ਹੈ, ਸਾਰਿਆਂ ਦੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਸੀ ਔਰ ਦੇਰ ਰਾਤ ਪੁਲਿਸ ਵੱਲੋਂ 2 ਲੱਖ ਦਾ ਇਨਾਮ ਜਿਹੜਾ ਉਹ ਰੱਖਿਆ ਗਿਆ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਮਨੋਜ ਤਮਾਮ ਜਾਣਕਾਰੀ ਲਈ। ਬਿਲਕੁਲ, ਔਰ ਇਹ ਜਾਣਕਾਰੀ ਮਨੋਜ ਦੇ ਰਹੇ ਸਨ ਕਿ ਬਾਰਡਰ ਸੀਲ ਕਰ ਦਿੱਤੇ ਗਏ ਨੇ ਪੂਰੀ ਤਰ੍ਹਾਂ ਦੇ ਨਾਲ, ਹਰ ਪਾਸੇ ਪੁਲਿਸ ਦੀ ਜਿਹੜੀ ਬਾਜ ਵਾਲੀ ਅੱਖ ਹੈ ਇਸ ਵੇਲੇ। ਔਰ ਕੁੱਲ ਮਿਲਾ ਕੇ Chandigarh ਦੇ ਵਿੱਚੋਂ ਭੱਜ ਕੇ ਕਿੱਧਰ ਵਾਲੇ ਪਾਸੇ ਗਏ ਨੇ, ਜੇਕਰ ਇਹ ਤਸਵੀਰਾਂ 'ਚ ਕੈਦ ਹੋਇਆ ਤਾਂ ਫਿਰ ਉੱਥੋਂ ਫੜਨਾ ਥੋੜਾ ਜਿਹਾ ਮੁਸ਼ਕਿਲ ਅਸੀਂ ਕਹਿ ਸਕਦੇ ਹੋ ਸਕਦਾ, ਪਰ ਜੇਕਰ ਇਹ Chandigarh ਦੇ ਵਿੱਚ ਹੀ ਕਿਤੇ ਲੁਕੇ ਹੋਏ ਤਾਂ ਫਿਰ ਬਹੁਤ ਆਸਾਨੀ ਦੇ ਨਾਲ ਇਹਨਾਂ ਨੂੰ ਕਾਬੂ ਜਿਹੜਾ ਕੀਤਾ ਜਾ ਸਕਦਾ ਹੈ।
ਤਕਰੀਬਨ 5:30 ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੋਈ ਛੋਟੀ ਚੀਜ਼ ਚੋਂ ਫਾਇਰ ਟਾਈਪ ਨਿਕਲੀ ਹੈ ਤੇ ਉਹਦੀ ਬਹੁਤ ਜ਼ਿਆਦਾ ਆਵਾਜ਼ ਵੀ ਆਈ ਹੈ। ਕੰਪਲੇਨੈਂਟਸ ਨੇ ਇਨਫੋਰਮੇਸ਼ਨ ਸਾਨੂੰ 112 ਤੇ ਕਾਲ ਕਰਕੇ ਦਿੱਤੀ। ਇੱਥੇ ਜਦੋਂ ਪਹੁੰਚੇ ਆ ਤਾਂ ਦੇਖਿਆ ਕਿ ਇੱਥੇ ਕੁਝ ਇੱਕ ਚੀਜ਼ ਜਿਹਦੇ ਚ ਕੋਈ ਪ੍ਰੈਸ਼ਰ ਜਿਹਦੇ ਚੋਂ ਨਿਕਲਿਆ ਹੋਵੇ, ਪ੍ਰੈਸ਼ਰ ਟਾਈਪ ਬਲਾਸਟ ਛੋਟਾ ਇੱਥੇ ਹੋਇਆ ਹੈ, ਜਿਹਦੇ ਕਰਕੇ ਘਰ ਦੀਆਂ ਵਿੰਡੋਜ਼ ਦੇ ਨੁਕਸਾਨ ਹੋਇਆ ਹੈ ਤੇ ਕੁਝ ਗਮਲੇ ਜਿਹੜੇ ਗਾਰਡਨ 'ਚ ਪਏ ਸੀ ਉਹਨਾਂ ਦਾ ਨੁਕਸਾਨ ਹੋਇਆ ਹੈ। ਅੱਗੇ ਦੀ ਤਫਤੀਸ਼ ਜਾਰੀ ਹੈ। ਸੀਐਫਐਸਐਲ ਟੀਮ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਹੈ। ਜਿਹੜੇ ਵੀ ਐਵੀਡੈਂਸ ਮੌਕੇ ਤੋਂ ਇਕੱਠੇ ਕਰ ਰਹੇ ਹਾਂ, ਸਾਡੀ ਟੀਮਸ ਉੱਥੇ ਲੱਗੀਆਂ ਹੋਈਆਂ, ਸਾਡੇ ਆਫੀਸਰਸ ਇੱਥੇ ਹੈ ਤੇ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਅਸੀਂ।
ਅੱਗੇ ਵਧਦੇ ਹਾਂ ਤਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਅੱਜ ਤੋਂ ਹੋਰ ਮਰੀਜ਼ਾਂ ਦੀ ਮੁਸ਼ਕਿਲ ਵਧਣ ਜਾ ਰਹੀ ਹੈ। ਤਾਂ ਸਰਕਾਰੀ ਹਸਪਤਾਲਾਂ ਦੇ ਵਿੱਚ ਓਪੀਡੀ ਮੁਕੰਮਲ ਤੌਰ ਤੇ ਬੰਦ ਰਹੇਗੀ। 4 ਦਿਨ ਦੇ ਲਈ ਓਪੀਡੀ ਮੁਕੰਮਲ ਬੰਦ ਕਰ ਦਿੱਤੀ ਗਈ ਹੈ, ਐਲਾਨ ਕਰ ਦਿੱਤਾ ਗਿਆ ਹੈ ਡਾਕਟਰਾਂ ਦੇ ਵੱਲੋਂ। ਤਾਂ 15 ਤਰੀਕ ਤੱਕ ਦੱਸ ਦਈਏ ਕਿ ਸਰਕਾਰੀ ਡਾਕਟਰ ਹੜਤਾਲ ਤੇ ਨੇ। ਸਰਕਾਰ ਦੇ ਨਾਲ ਮੀਟਿੰਗ ਦੇ ਵਿੱਚ ਕੋਈ ਸਹਿਮਤੀ ਬਣੀ ਜ਼ਰੂਰ ਸੀ, ਪਰ ਲਿਖਤੀ ਤੌਰ ਤੇ ਉਹਨਾਂ ਨੂੰ ਜਿਹੜਾ ਹੈ ਉਹ ਪੱਤਰ ਨਹੀਂ ਮਿਲਿਆ, ਕਿਉਂਕਿ ਜਦੋਂ ਮੀਟਿੰਗ ਹੋਈ ਉਸ ਤੋਂ ਬਾਅਦ ਕਿਤੇ ਨਾ ਕਿਤੇ ਪੂਰੀ ਪੋਸਿਬਿਲਿਟੀ ਸੀ ਕਿ ਇਹ ਡਾਕਟਰਾਂ ਦੇ ਨਾਲ ਮੀਟਿੰਗ ਜਿਹੜੀ ਹੈ ਉਹ ਰਹੀ ਹੈ ਵਧੀਆ ਔਰ ਉਸ ਦੇ ਵਿੱਚ ਨਤੀਜੇ ਵੀ ਸਾਰਥਕ ਨਿਕਲਣਗੇ, ਪਰ ਲਿਖਤੀ ਤੌਰ ਤੇ ਭਰੋਸਾ ਨਾ ਮਿਲਣ ਤੋਂ ਬਾਅਦ ਡਾਕਟਰਾਂ ਨੇ ਇਹ ਦੇਰ ਸ਼ਾਮ ਕੱਲ 6 ਵਜੇ ਦੇ ਕਰੀਬ ਐਲਾਨ ਕਰ ਦਿੱਤਾ ਕਿ ਉਹ ਕੱਲ ਤੋਂ ਜਿਹੜੀ ਓਪੀਡੀ ਮੁਕੰਮਲ ਤੌਰ ਤੇ ਬੰਦ ਕਰ ਰਹੇ ਨੇ 4 ਦਿਨਾਂ ਦੇ ਲਈ। ਤਾਂ 3 ਦਿਨ ਇਹ ਹੁਣ ਜਿਹੜਾ ਹੈ ਉਹ ਓਪੀਡੀ 3 ਘੰਟਿਆਂ ਦੇ ਲਈ ਬੰਦ ਰੱਖੀ ਗਈ ਸੀ, ਪਰ ਉਸ ਤੋਂ ਬਾਅਦ ਅੱਜ ਪੂਰਾ ਦਿਨ ਔਰ ਅੱਗੇ ਵੀ ਹੁਣ 3 ਦਿਨ ਹੋਰ ਜਿਹੜੀ ਓਪੀਡੀ ਬੰਦ ਰਹੇਗੀ। ਉਧਰ ਬੀਜੇਪੀ ਆਗੂ ਦੇ ਬਿਆਨ ਤੇ ਕਾਂਗਰਸ ਭੜਕੀ ਹੈ। ਬੀਜੇਪੀ ਆਗੂ ਰਾਹੁਲ ਗਾਂਧੀ ਨੂੰ ਧਮਕੀਆਂ ਦੇ ਰਹੇ ਨੇ। ਕਾਂਗਰਸ ਦਾ ਇਹ ਕਹਿਣਾ ਹੈ ਪੀਐਮ ਮੋਦੀ ਤੇ ਅਮਿਤ ਸ਼ਾਹ ਹੁਣ ਚੁੱਪ ਕਿਉਂ ਨੇ, ਤਾਂ ਹੁਣ ਇਸ ਖਿਲਾਫ ਕਾਰਵਾਈ ਹੋਵੇਗੀ। ਕਾਂਗਰਸ ਨੇ ਪੁੱਛਿਆ ਹੈ ਕਿਸੇ ਵੀ ਕੀਮਤ ਤੇ ਅਜਿਹੇ ਬਿਆਨ ਬਰਦਾਸ਼ਤ ਨਹੀਂ ਕੀਤੇ ਜਾਣਗੇ, ਤਾਂ ਦਿੱਲੀ ਪੁਲਿਸ ਨੂੰ ਇਸ ਬਿਆਨ ਤੇ ਨੋਟਿਸ ਲੈਣਾ ਚਾਹੀਦਾ ਹੈ, ਉਹਨਾਂ ਨੇ ਕਿਹਾ। ਦੱਸ ਦਈਏ ਕਿ ਕੱਲ ਦਿੱਲੀ 'ਚ ਸਿੱਖ ਭਾਈਚਾਰੇ ਨੇ ਰਾਹੁਲ ਗਾਂਧੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਸੀ ਔਰ ਭਾਜਪਾ ਆਗੂ, ਕਿਉਂਕਿ ਭਾਜਪਾ ਸਿੱਖ ਮੋਰਚਾ ਸੀ ਉਹ ਜਿਨ੍ਹਾਂ ਨੇ ਪ੍ਰਦਰਸ਼ਨ ਕੀਤਾ, ਤਾਂ ਭਾਜਪਾ ਆਗੂ ਦੇ ਵਿੱਚ ਤਰਵਿੰਦਰ ਸਿੰਘ ਸਨ। ਤਰਵਿੰਦਰ ਸਿੰਘ ਮਰਵਾਹ ਨੇ ਆਪਣੇ ਭਾਸ਼ਣ 'ਚ ਕਿਹਾ ਕਿ ਜੇਕਰ ਰਾਹੁਲ ਗਾਂਧੀ ਸਮੇਂ ਰਹਿੰਦੇ ਬਾਜ਼ ਨਾ ਆਏ ਤਾਂ ਆਉਣ ਵਾਲੇ ਸਮੇਂ 'ਚ ਤੁਹਾਡਾ ਵੀ ਉਹੀ ਹਾਲ ਹੋਏਗਾ ਜੋ ਤੁਹਾਡੀ ਦਾਦੀ ਦਾ ਹੋਇਆ ਸੀ। ਤਾਂ ਉਸ ਤੋਂ ਬਾਅਦ ਕਾਂਗਰਸ ਨੇ ਇਤਰਾਜ਼ ਜ਼ਾਹਿਰ ਕੀਤਾ ਹੈ, ਉਹਨਾਂ ਨੇ ਸਵਾਲ ਕੀਤੇ ਨੇ।
ਰਾਹੁਲ ਗਾਂਧੀ, ਬਾਜ਼ ਆ ਜਾ, ਨਹੀਂ ਤੇ ਆने ਵਾਲੇ ਟਾਈਮ ਵਿੱਚ ਤੇਰਾ ਵੀ ਉਹ ਹਾਲ ਹੋਏਗਾ ਰਾਹੁਲ ਗਾਂਧੀ, ਜੋ ਤੇਰੇ ਗਾਂਧੀ ਦਾ ਹਾਲ ਹੋਇਆ। ਰਾਹੁਲ ਗਾਂਧੀ, ਬਾਜ਼ ਆ ਜਾ, ਨਹੀਂ ਤੇ ਆने ਵਾਲੇ ਟਾਈਮ ਵਿੱਚ ਤੇਰਾ ਵੀ ਉਹ ਹਾਲ ਹੋਏਗਾ ਰਾਹੁਲ ਗਾਂਧੀ, ਜੋ ਤੇਰੇ ਗਾਂਧੀ ਦਾ ਹਾਲ ਹੋਇਆ।
इसका जवाब मुझे नहीं, इसका जवाब नरेंद्र मोदी को और इसका जवाब अमित शाह को देना चाहिए। बीजेपी का एक व्यक्ति किस तरह की बात कर रहा है, लोकतंत्र में नेता प्रतिपक्ष के लिए क्या मंसूबे लेकर घूम रहा है, इस बीजेपी से इसीलिए इस देश को चिंता है। इसका जवाब आप जेपी नड्डा से, नरेंद्र मोदी से और अमित शाह से जरूर लीजिए कि क्या इस देश के हालात ऐसे बन गए कि आपके नेता किन चीजों को रेफर कर रहे हैं, उस चीज को मैं अपने मुंह से कह भी नहीं सकती हूँ। इस देश की एक नेत्री की, इस देश की प्रधानमंत्री की जिस तरह से जघन्य हत्या की गई थी और उस प्रधानमंत्री की जिसने पाकिस्तान के दो टुकड़े कर दिए, और आपके नेता उनके पोते के बारे में, नेता प्रतिपक्ष के बारे में, इस देश के चुने हुए एक सांसद के बारे में इन शब्दों का प्रयोग कर रहे हैं, इसके लिए नरेंद्र मोदी को और जेपी नड्डा को हाथ जोड़ के माफी मांगनी चाहिए और ऐसे व्यक्ति की जगह जेल में है और कहीं नहीं।
ਜਿਹੜੀ ਗੱਲ ਸ਼੍ਰੀ ਰਾਹੁਲ ਗਾਂਧੀ ਨੇ USA ਦੇ ਵਿੱਚ ਜਾ ਕੇ ਮਿਨੋਰਿਟੀ ਦੇ ਸੰਬੰਧ ਦੇ ਵਿੱਚ ਕਹੀ ਹੈ ਔਰ ਖਾਸ ਕਰਕੇ ਸਿੱਖਾਂ ਦੇ ਸੰਬੰਧ ਦੇ ਵਿੱਚ ਕਿ ਸਿੱਖਾਂ ਪ੍ਰਤੀ ਨਫ਼ਰਤ ਫੈਲਾਈ ਜਾ ਰਹੀ ਹੈ, ਇਹਦੇ ਵਿੱਚ ਕੋਈ ਝੂਠ ਨਹੀਂ ਹੈ, ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਫਿਲਮਾਂ ਰਾਹੀਂ, ਚਾਹੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਵੀ ਦੇਸ਼ ਦੇ ਵਿੱਚ ਵਾਪਰ ਰਹੀਆਂ। ਬਜਾਏ ਇਸ ਦੇ ਕਿ ਰਾਜ ਸਭਾ ਮੈਂਬਰ ਨੇ ਜੇ ਰਾਜ ਸਭਾ ਦੇ ਵਿੱਚ ਇਹ ਮੁੱਦਾ ਉਠਾਇਆ ਹੋਵੇ ਔਰ ਸਪੀਕਰ ਸਾਹਿਬ ਨੇ ਉੱਥੇ ਜਿਹੜਾ ਡੀਜੀਪੀ ਨੂੰ ਟੈਗ ਕੀਤਾ ਹੋਵੇ, ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਐਸਜੀਪੀਸੀ ਆ, ਉਹਨਾਂ ਨੇ ਆਫੀਸ਼ੀਅਲ ਕੰਪਲੇਂਟ ਦਿੱਤੀ ਹੋਵੇ ਤੇ ਮੇਰੇ ਵਰਗੇ ਨੇ ਵਿਧਾਨ ਸਭਾ ਦੇ ਵਿੱਚ ਇਸ਼ੂ ਚੱਕਿਆ ਹੋਵੇ, ਉਹਦੇ ਬਾਵਜੂਦ ਕਾਰਵਾਈ ਕਿਉਂ ਨਹੀਂ ਹੋ ਰਹੀ? ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਕਰਨੀ ਹੁੰਦੀ ਆ ਔਰ ਜਿਹੜੀ ਬੀਜੇਪੀ ਇਹ ਦੱਸ ਦੇਵੇ ਵੀ ਹਾਂ ਵੀ ਇਹਨਾਂ ਤੇ ਜਿਹੜੇ ਇਹ ਹੈਂਡਲਰ ਹੈਗੇ, ਜਿਹੜੇ ਨਫ਼ਰਤ ਫੈਲਾਉਣ ਵਾਲੇ, ਇਹਨਾਂ ਤੇ ਅੱਜ ਤੱਕ ਕਾਰਵਾਈ ਕੀ ਕੀਤੀ ਆ।
ਅੱਗੇ ਵਧਦੇ ਹਾਂ, ਉਧਰ ਬਿਕਰਮ ਮਜੀਠੀਆ ਦੇ ਖਿਲਾਫ ਕੇਸ ਦੇ ਵਿੱਚ ਈਡੀ ਦੀ ਐਂਟਰੀ ਹੋ ਗਈ ਹੈ। ਕਥਿਤ ਮਨੀ ਲਾਂਡਰਿੰਗ ਕੇਸ 'ਚ ਈਡੀ ਨੇ ਰਿਪੋਰਟ ਮੰਗੀ ਹੈ, ਤਾਂ ਮਜੀਠੀਆ ਦੇ ਖਿਲਾਫ ਜਾਂਚ ਕਰ ਰਹੀ ਐਸਆਈਟੀ ਤੋਂ ਰਿਪੋਰਟ ਮੰਗੀ ਗਈ ਹੈ। ਈਡੀ ਨੇ ਐਸਆਈਟੀ ਦੀ ਰਿਪੋਰਟ ਦਾ ਨੋਟਿਸ ਲਿਆ ਹੈ। ਸੋਰਸਿਸ ਦੇ ਹਵਾਲੇ ਤੋਂ ਇੱਕ ਖਬਰ ਹੈ, ਐਸਆਈਟੀ ਤੋਂ ਕੇਸ ਦੀ ਪੂਰੀ ਡਿਟੇਲ ਮੰਗੀ ਗਈ ਹੈ। ਐਸਆਈਟੀ ਦੀ ਜਾਂਚ ਦੇ ਵਿੱਚ 436 ਕਰੋੜ ਦੀ ਮਨੀ ਲਾਂਡਰਿੰਗ ਦਾ ਜ਼ਿਕਰ ਹੈ, ਤਾਂ ਇਸ ਤੇ ਬਿਕਰਮ ਮਜੀਠੀਆ ਨੇ ਕਈ ਸਵਾਲ ਕੀਤੇ।
ਭਾਈ, ਚਲਾਨ ਪੇਸ਼ ਕਰੀਦਾ, ਜੇ ਤੁਹਾਡੇ ਕੋਲ ਹੈ ਨਾ ਕੁਝ ਸਬੂਤ ਤੇ ਚਲਾਨ ਪੇਸ਼ ਕਰੋ। ਇਹ ਅਖਬਾਰਾਂ 'ਚ, ਟੀਵੀ 'ਚ ਛੇੜਛਾੜੀ ਕਰਨੀ, ਮੀਡੀਆ ਟ੍ਰਾਇਲ ਕਰਨਾ, ਇਹ ਸਿਰਫ ਸਿਆਸੀ ਮਫਾਦ ਲਈ ਹੁੰਦਾ, ਕਿਉਂਕਿ ਅਸਲ ਫੈਸਲਾ ਕਿ ਭਗਵੰਤ ਮਾਨ ਸੱਚਾ ਕਿ ਮਜੀਠੀਆ ਸੱਚਾ, ਇਸ ਗੱਲ ਦਾ ਫੈਸਲਾ ਹੋਣਾ ਆਨਰੇਬਲ ਕੋਰਟ 'ਚ।
ਅੱਗੇ ਵਧਦੇ ਹਾਂ ਤਾਂ ਹੁਣ ਨਵਾਂ ਸ਼ਹਿਰ ਦੇ ਵਿੱਚ ਮਸਜਿਦ ਨੂੰ ਲੈ ਕੇ ਬਵਾਲ ਸ਼ੁਰੂ ਹੋਇਆ ਹੈ। ਮਸਜਿਦ ਨੂੰ ਲੈ ਕੇ ਹਿੰਦੂ ਸੰਗਠਨਾਂ ਨੇ ਪ੍ਰਦਰਸ਼ਨ ਕੀਤਾ। ਨਵਾਂ ਸ਼ਹਿਰ ਦੇ ਵਿੱਚ ਪੰਚਾਇਤੀ ਜ਼ਮੀਨ ਤੇ ਬਣੀ ਹੈ ਮਸਜਿਦ ਦਾ ਮਾਮਲਾ ਹੈ, ਤਾਂ ਮਸਜਿਦ ਦੇ ਨਾਲ ਲੱਗਦੇ ਪਲਾਟ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਹਿੰਦੂ ਸੰਗਠਨਾਂ ਨੇ ਪ੍ਰਸ਼ਾਸਨ ਦੇ ਖਿਲਾਫ ਰੋਸ ਜਤਾਇਆ ਹੈ। ਪ੍ਰਦਰਸ਼ਨਕਾਰੀਆਂ ਨੇ ਪ੍ਰਸ਼ਾਸਨ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਦੱਸਦੇ ਕਿ ਇਸ ਪੂਰੇ ਵਿਵਾਦ ਨੂੰ ਲੈ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਦੋਹਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਇਹ ਕਹਿ ਦਿੱਤਾ ਗਿਆ ਹੈ ਕਿ ਇਹ ਜ਼ਮੀਨ ਪੰਚਾਇਤ ਦੀ ਨਹੀਂ ਬਲਕਿ ਵਕਫ ਬੋਰਡ ਦੀ ਹੈ। ਇਸ ਤੋਂ ਬਾਅਦ ਹਿੰਦੂ ਜਥੇਬੰਦੀਆਂ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਇੱਥੇ ਇੱਕ ਬਾਰਾਦਰੀ ਰੋਡ ਤੇ ਮਸਜਿਦ ਬਣੀ ਆ, ਉਹਦੇ ਨਾਲ ਇੱਕ ਜ਼ਿਲ੍ਹਾ ਪਰਿਸ਼ਦ ਦਾ ਇੱਕ ਕਨਾਲ ਦੇ ਕਰੀਬ ਖਾਲੀ ਪਲਾਟ ਪਿਆ ਵਾ। ਉੱਥੇ ਆਏ ਸਮੇਂ ਤੇ ਮਸਜਿਦ ਦੇ ਜਿਹੜੇ ਮੌਲਾਨਾ ਵਾ, ਜਿਹੜੇ ਉਹਨੂੰ ਆਰਗੇਨਾਈਜ਼ ਕਰਦੇ ਆ, ਉਹ ਕਦੀ ਉੱਥੇ ਚਾਰਦੀਵਾਰੀ ਕਰਨ ਦੀ ਕੋਸ਼ਿਸ਼ ਕਰਦੇ ਆ, ਕਦੀ ਉਹਨੂੰ ਇੰਟਰਲੋਕ ਟਾਇਲਾਂ ਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਆਪਣੇ ਕਬਜ਼ੇ 'ਚ ਲੈਣ ਦੀ ਕੋਸ਼ਿਸ਼ ਕਰਦੇ ਆ। ਉਹ ਆਪਣੀ ਸੋਚੀ ਸਾਜ਼ਿਸ਼ ਤਹਿਤ ਸਾਡੇ ਸ਼ਾਂਤੀਮਈ ਨਵਾਂ ਸ਼ਹਿਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਸ ਕਰਕੇ ਇਹ ਧਰਨਾ ਲੱਗਿਆ। ਇਹ ਜਿਹੜੀ ਜਗ੍ਹਾ ਵਾ ਜ਼ਿਲ੍ਹਾ ਪਰਿਸ਼ਦ ਦੀ ਆ ਔਰ ਸਾਡੇ ਪੰਜਾਬ ਦੀ ਆ, ਸਾਨੂੰ ਮਿਲਣੀ ਚਾਹੀਦੀ ਆ।
ਡੀ ਸਾਹਿਬ ਨੇ ਉਦੋਂ ਹੀ ਪੱਕਾ ਕਰ ਦਿੱਤਾ ਸੀਗਾ ਵੀ ਅਸੀਂ 2-3 ਮਰਲੇ ਇਹਨਾਂ ਨੂੰ ਦੇ ਦਿੱਤੇ। ਹੱਸ ਕੇ ਕਹਿਣ ਲੱਗੇ ਕਿ 2-3 ਮਰਲੇ ਉਹਨਾਂ ਦੇ ਬਣ ਗਏ ਤਾਂ ਦੇ ਦਾਂਗੇ। ਜਦੋਂ ਉਹਨਾਂ ਦੀ ਜਗ੍ਹਾ ਹੀ ਹੈ ਨਹੀਂ, ਫਿਰ ਕਿੱਦਾਂ ਦੇਣੀ? ਸਰਕਾਰ ਦੀ ਜਗ੍ਹਾ ਆ, ਸਰਕਾਰ ਉਹਨੂੰ ਉਹਨਾਂ ਦਾ ਜਿਹੜਾ ਦਰਵਾਜ਼ਾ ਬੰਦ ਕਰੇ।
ਧਰਨਾ ਦਿੱਤਾ यहाँ पे, ਪੂਰਾ ਵਾਕਿਆ ਕੀ ਹੈ?
ਕੋਈ ਮਸਲਾ ਵੱਡਾ ਨਹੀਂ ਸੀ। ਇਹ ਪ੍ਰਾਪਰਟੀ ਉਹ ਕਹਿੰਦੇ ਵਕਫ ਬੋਰਡ ਦੀ ਆ, ਜਦ ਕਿ ਕਿਤਾਬਾਂ ਜਿਹੜੀਆਂ ਬੋਲਦੀਆਂ ਉਹ ਸਰਕਾਰ ਦੀ ਆ, ਪੰਜਾਬ ਸਰਕਾਰ ਦੀ। ਔਰ ਇਸੇ ਕਰਕੇ ਅਸੀਂ ਬਾਰ-ਬਾਰ ਉਹਨਾਂ ਨੂੰ ਮਿਲੇ ਆ। ਕੱਲ੍ਹ ਵੀ ਮੀਟਿੰਗਾਂ ਰਹੀਆਂ, ਅੱਜ ਵੀ ਮੀਟਿੰਗਾਂ ਚੱਲਦੀਆਂ ਰਹੀਆਂ, ਪਰ ਆਖਰ ਦੇ ਵਿੱਚ ਸਾਨੂੰ ਮਜਬੂਰ ਹੋ ਕੇ ਅਸੀਂ ਇਸ ਧਰਨੇ ਵਿੱਚ ਸ਼ਾਮਲ ਹੋਏ ਆ। ਔਰ ਡਿਮਾਂਡ ਸਾਡੀ ਇਹੀ ਹੈ ਕਿ ਉੱਥੇ ਪੱਕਾ ਦਰਵਾਜ਼ਾ ਬੰਦ ਕੀਤਾ ਜਾਵੇ ਔਰ ਉਹ ਜਗ੍ਹਾ ਜਿਹੜੀ ਹੈ ਸਾਰੀ ਪੰਜਾਬ ਸਰਕਾਰ ਐਡਮਿਨਿਸਟ੍ਰੇਸ਼ਨ ਆਪਣੇ ਹੱਕ 'ਚ ਲੈ ਲਵੇ ਔਰ ਆਪਣਾ ਉਹ ਦਫ਼ਤਰ ਬਣਾਵੇ।